ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ 5 ਅਕਤੂਬਰ, ਅੱਜ ਵੀ ਮੌਸਮ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਖਰਾਬੀ ਹੈ। ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਸ ਤਰ੍ਹਾਂ ਹੈ? ਕਿਉਂਕਿ 5, 6, 7 ਤਕਰੀਬਨ ਮੌਸਮ ਦੀ ਕਾਫੀ ਜਿਹੜੀ ਗੜਬੜ ਬਾਰੇ ਫੋਰਕਾਸਟ ਸੀਗੀ, ਮੌਸਮ ਖਰਾਬ ਹੋਣ ਦੀ ਸੰਭਾਵਨਾ ਸੀ ਅਤੇ ਉਸੇ ਤਰ੍ਹਾਂ ਜਿਹੜੇ ਮੌਸਮ ਦੇ ਵਿੱਚ ਖਰਾਬੀ ਆਈ ਹੈ। ਕਿਸਾਨ ਵੀਰ ਜਿਹੜੇ ਹੈਗੇ ਆ ਝੋਨੇ ਦੀ ਜਿਹੜੀ ਵਾਢੀ ਉਹ ਸਟਾਰਟ ਕਰ ਚੁੱਕੇ ਆ। ਕਈ ਜਗ੍ਹਾ ਦੇ ਉੱਤੇ ਮੈਂ ਦੇਖਿਆ ਕਿ PR 131 ਬਾਰੇ ਕਾਫੀ ਕਿਸਾਨ ਵੀਰ ਵਿਚਾਰ ਚਰਚਾ ਸੋਸ਼ਲ ਮੀਡੀਆ ਰਾਹੀਂ ਕਰ ਰਹੇ। ਕਈ ਕਿਸਾਨ ਵੀਰਾਂ ਦੀ ਮੈਂ ਵੀਡੀਓ ਵਗੈਰਾ ਦੇਖੀਆਂ ਨੇ। PR 131 ਬਾਰੇ ਰਲਵਾਂ ਮਿਲਵਾਂ ਜਿਹੜਾ ਹੈਗਾ, ਕਈ ਕਿਸਾਨ ਵੀਰ ਕਹਿ ਰਹੇ ਕਿ ਇਹ ਤਾਂ ਬਹੁਤ ਵਧੀਆ ਵੈਰਾਈਟੀ ਖੜ੍ਹੀ ਹੈ ਸਾਡੇ ਖੇਤ ਦੇ ਵਿੱਚ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਵੱਢ ਲਈ ਹੈ ਪਰ ਝਾੜ ਬਹੁਤ ਜ਼ਿਆਦਾ ਘਟਿਆ, ਕਾਫੀ ਸਮੱਸਿਆ ਆਈ ਕਈ ਥਾਵਾਂ ਦੇ ਉੱਤੇ, ਇਹ 'ਚ ਡਵਾਰਫ ਵਾਇਰਸ ਦੀ ਸਮੱਸਿਆ ਵੀ ਆਈ ਹੈ। ਉਹਦੇ ਬਾਰੇ ਜਿਹੜੇ ਹੈਗੇ ਆ ਇੱਕ ਦੋ ਤੁਹਾਡੇ ਨਾਲ ਨੁਕਤੇ ਸਾਂਝੇ ਕਰਨੇ ਸੀਗੇ, ਬਾਕੀ ਤੁਸੀਂ ਵੀ ਆਪਦੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦਿਆ ਜੇ। ਦੇਖੋ, ਜਿਹੜੀ ਕਿਸਮ ਕੋਈ ਵੀ ਕਿਸਾਨ ਵੀਰੋ ਕਿਸੇ ਵੀ ਇੰਸਟੀਚਿਊਟ ਵੱਲੋਂ PR ਜਿਹੜੀ ਜਿਵੇਂ PR 131 ਦਿੱਤੀ ਗਈ ਜਾਂ ਹੋਰ ਕਿਸਮਾਂ ਨੇ, ਉਹਨਾਂ ਦੇ ਨਾਲ ਉਹਨਾਂ ਦੀ ਬੀਜ ਸੋਧ ਜਾਂ ਲਵਾਈ ਦਾ ਸਮਾਂ ਜਾਂ ਪਨੀਰੀ ਦੀ ਸਾਂਭ ਸੰਭਾਲ ਬਾਰੇ ਵੀ ਸਿਫਾਰਸ਼ ਦਿੱਤੀ ਜਾਂਦੀ ਹੈ। PR 131 ਬਾਰੇ ਇਸ ਵਾਰ ਵੀ, ਪਿਛਲੀ ਵਾਰ ਵੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਰਿਹਾ ਸੀਗਾ ਕਿ ਇਹਦਾ ਲਵਾਈ ਦਾ ਸਮਾਂ ਹੈ ਜਿਹੜਾ ਉਹ ਰਿਕਮੈਂਡੇਸ਼ਨ ਹੈ ਜਿਹੜੀ ਉਹ 20 ਤੋਂ 25 ਮਈ ਕੀਤੀ ਗਈ ਆ, ਪਰ ਤੁਸੀਂ 2-4 ਦਿਨ ਅੱਗੇ ਮਤਲਬ ਲੇਟ ਵਾਲੇ ਪਾਸੇ ਨੂੰ ਲੈ ਜਿਓ, 25 ਤੋਂ 31 ਮਈ ਵਾਲੇ ਪਾਸੇ ਨੂੰ। ਉਦੋਂ ਅਗੇਤਾ ਨਾ ਇਹਦੀ ਪਨੀਰੀ ਬੀਜਿਓ। ਜੇ ਅਗੇਤੀ ਪਨੀਰੀ ਬੀਜੋਗੇ ਤਾਂ ਅਗੇਤਾ ਲਾਉਣਾ ਪੈਣਾ ਆਪਾਂ ਨੂੰ। ਇਹਦੀ ਇਸ ਤਰ੍ਹਾਂ ਪਨੀਰੀ ਬੀਜਿਓ ਕਿ 25 ਜੂਨ ਜਾਂ ਉਦੋਂ ਬਾਅਦ ਇਹਦੀ ਲਵਾਈ ਹੋ ਜਾਵੇ। ਚਲੋ ਇੱਕ ਦੋ ਦਿਨ ਅੱਗੇ ਹੋ ਸਕਦੇ ਵੀ 23 ਜੂਨ ਨੂੰ ਕਰ ਲਈ, 24 ਨੂੰ, 25 ਨੂੰ ਕਰ ਲਈ। ਕੋਸ਼ਿਸ਼ ਕਰੋ 25 ਤੋਂ 5, ਜਿਹੜੀ 25 ਜੂਨ ਤੋਂ ਲੈ ਕੇ 5 ਜੁਲਾਈ ਵਾਲੀ ਵਿੰਡੋ ਦੇ ਵਿੱਚ ਇਹਦੀ ਲਵਾਈ ਕਰੋ, ਕੋਸ਼ਿਸ਼ ਕਰੋ। ਚਲੋ ਕਈ ਵਾਰ ਰਕਬਾ ਜ਼ਿਆਦਾ ਹੁੰਦਾ, ਉਸ ਹਿਸਾਬ ਨਾਲ ਆਪਾਂ ਉਹਦੀ ਮੈਨੇਜਮੈਂਟ, ਸਾਡੇ ਕੋਲ ਲੇਬਰ ਦੀ ਅਵੇਲੇਬਿਲਟੀ, ਉਸ ਹਿਸਾਬ ਨਾਲ ਆਪਾਂ ਜਿਹੜੀ ਲਵਾਈ ਇਹਦੀ ਕਰ ਲੈਂਦੇ ਹਾਂ। ਜਿਹੜੀ 25 ਜੂਨ ਦਾ ਉਸ ਤੋਂ ਬਾਅਦ PR 131 ਲੱਗੀ ਹੋਊਗੀ, ਕਿਉਂਕਿ ਵੱਡੇ ਰਕਬੇ 'ਚ ਕਿਸਾਨ ਵੀਰਾਂ ਨੇ ਲਾਈ ਹੈ, ਵੈਰਾਈਟੀ ਬਹੁਤ ਵਧੀਆ, ਕੋਈ ਸ਼ੱਕ ਨਹੀਂ ਹੈ, ਪਰ ਇਹਦੀ ਲਵਾਈ ਦਾ ਸਮਾਂ ਬੜਾ ਮੈਟਰ ਕਰਦਾ। ਖਾਸ ਤੌਰ 'ਤੇ ਜਿਹੜੇ ਸਾਲ ਜ਼ਿਆਦਾ ਆਇਆ ਸੀ ਡਵਾਰਫ ਵਾਇਰਸ, ਉਸੇ ਸਾਲ PAU Ludhiana ਦੀਆਂ ਟੀਮਾਂ ਵੱਲੋਂ ਜਿਹੜੀ ਹੈਗੀ ਹੈ ਸਰਵੇ ਕਰਕੇ ਵੱਡੇ ਪੱਧਰ 'ਤੇ ਇਹੀ ਰਿਕਮੈਂਡੇਸ਼ਨ ਦਿੱਤੀ ਗਈ ਸੀ ਕਿ 25 ਜੂਨ ਤੋਂ ਪਹਿਲਾਂ ਜਿਹੜੀ ਲਵਾਈ ਹੋਈ ਹੈ, ਖਾਸ ਤੌਰ 'ਤੇ 15 ਜੂਨ, 18 ਜੂਨ ਤੱਕ, 1 ਜੂਨ ਤੋਂ ਕਈ ਕਿਸਾਨ ਵੀਰਾਂ ਨੇ 5 ਜੂਨ ਨੂੰ, 7 ਜੂਨ, 10 ਜੂਨ, 12, 15, 18 ਇਹਦੇ ਲਵਾਈ ਕੀਤੀ ਆ। ਅਤੇ ਜਿਹੜੀ 25 ਜਾਂ ਉਹ ਤੋਂ ਬਾਅਦ ਲੱਗੀ, ਮੇਰਾ ਖਿਆਲ ਨਹੀਂ ਉਹਦੀ ਹਜੇ ਵਾਢੀ ਹੋਈ ਹੋਊਗੀ।
ਜਿਹੜੀ ਰਿਕਮੈਂਡੇਸ਼ਨ ਹੁੰਦੀ, ਸਿਫਾਰਸ਼ ਹੁੰਦੀ, ਉਹ ਸਾਰੀਆਂ ਸਿਫਾਰਸ਼ਾਂ ਆਪਾਂ ਨੂੰ ਜਿਹੜੀਆਂ ਕੋਸ਼ਿਸ਼ ਕਰਨੀ ਚਾਹੀਦੀ ਫੋਲੋ ਕਰਨ ਦੀ। ਫਿਰ ਆਪਾਂ ਉਹਦੇ ਵਿੱਚ ਦੇਖ ਸਕਦੇ ਹਾਂ ਸੰਭਾਵਨਾਵਾਂ ਕੀ ਬਣਦੀਆਂ ਨੇ, ਫਿਰ ਆਪਾਂ ਵੈਰਾਈਟੀ ਨੂੰ ਫੇਲ ਕਹਿ ਸਕਦੇ ਹਾਂ। ਲਵਾਈ ਆਪਾਂ ਸਿਫਾਰਸ਼ ਮੁਤਾਬਕ ਨਹੀਂ ਕੀਤੀ, ਸਮਾਂ ਹੀ ਉਹਦਾ ਚੇਂਜ ਕਰਤਾ, ਅਤੇ ਫਿਰ ਆਪਾਂ ਵੈਰਾਈਟੀ ਨੂੰ ਫੇਲ ਨਹੀਂ ਕਹਿ ਸਕਦੇ। ਫਿਰ ਆਪਾਂ ਉਹਦੇ ਵਿੱਚ ਮੈਨੇਜਮੈਂਟ ਆਪਣਾ ਕਈ ਵਾਰ ਕਿਤੇ ਨਾ ਕਿਤੇ, ਕਿਉਂਕਿ ਮੌਸਮ ਦਾ ਪ੍ਰਭਾਵ ਤਾਂ ਰਹਿਣਾ ਹੀ ਰਹਿਣਾ ਅਲਟੀਮੇਟਲੀ। ਹੁਣ ਕਈ ਕਿਸਾਨ ਵੀਰ ਇਸ ਤਰ੍ਹਾਂ ਦੇ, ਉਹ ਕਹਿੰਦੇ PR 131 ਨਾਲ ਦੀ ਕਿਸਮ ਹੀ ਹੈ ਨਹੀਂ, PR 131 ਤਾਂ ਸਾਡੇ ਬਹੁਤ ਵਧੀਆ ਰਹਿੰਦੀ ਆ, PR 131 ਅਸੀਂ ਲਾਉਂਦੇ ਹਾਂ। ਕਈ ਕਿਸਾਨ ਵੀਰ ਕਹਿੰਦੇ ਕਿ ਸਾਡੇ ਨਹੀਂ ਜਿਹੜੀ ਫਿੱਟ ਬੈਠੀ, ਕਿਉਂਕਿ ਜਿਹਦਾ ਝਾੜ ਹੀ ਜਿਹੜੇ ਕਿਸਾਨ ਵੀਰ ਦਾ ਘੱਟ ਗਿਆ, ਉਹਦੇ ਉਹ ਵੈਰਾਈਟੀ ਫਿੱਟ ਨਹੀਂ ਬਹਿ ਸਕਦੀ। ਪਰ ਇਹਦੀਆਂ ਸਿਫਾਰਸ਼ਾਂ ਸਾਰੀਆਂ ਫੋਲੋ ਕਰਨੀਆਂ ਚਾਹੀਦੀਆਂ। ਮੈਂ ਬੇਨਤੀਆਂ ਪਹਿਲਾਂ ਵਾਰ-ਵਾਰ ਕਰਦਾ ਰਿਹਾ ਸੀਗਾ, ਪਰ ਕਿਸਾਨ ਵੀਰ ਅਗੇਤਾ ਲਾ ਲੈਂਦੇ ਆ ਕਈ ਵਾਰ, ਉਹਨਾਂ ਦਾ ਕੋਈ ਟਾਈਮ ਦੀ ਹਿਸਾਬ ਨਾਲ ਉਹ ਉਹਨਾਂ ਦੀ ਜਿਹੜੀ ਮੈਨੇਜਮੈਂਟ ਹੁੰਦੀ ਆ। ਇਹਦੇ ਵਿੱਚ ਬੇਨਤੀ ਸੀਗੀ ਕਿ ਆਪਾਂ ਪਨੀਰੀ ਦੀ ਸਾਂਭ ਸੰਭਾਲ ਵੀ ਕਰਨੀ ਜ਼ਰੂਰਤ ਅਨੁਸਾਰ, ਉਹ 'ਚ ਆਪਾਂ ਕੀਟਨਾਸ਼ਕ ਜੇ ਕੋਈ ਸਪਰੇਅ ਕਰਨਾ ਇੱਕ ਅੱਧਾ ਉਹ ਕਰ ਲਈਏ, ਵਾਈਟ ਬੈਕਡ ਪਲਾਂਟ ਹੋਪਰ ਤੋਂ ਵੀ ਡਵਾਰਫ ਵਾਇਰਸ ਦੀ ਕੋਈ ਸਮੱਸਿਆ ਨਾ ਆਵੇ। ਦੂਸਰੀ, ਇਹਦੀ ਲਵਾਈ 25 ਜੂਨ ਜਾਂ ਬਾਅਦ ਕਰੀਏ। ਫਿਰ ਇਹਦੇ ਵਿੱਚ ਤੱਤਾਂ ਵਾਲਾ ਘੋਲ ਜਿਹੜਾ ਫਾਰਮੂਲਾ, ਛੋਟੇ ਤੱਤ ਆ, ਖਾਸ ਤੌਰ 'ਤੇ ਜ਼ਿੰਕ ਤੱਤ, ਲੋਹਾ ਤੱਤ, ਕਲੀ ਦਾ ਪਾਣੀ, ਯੂਰੀਆ, ਹਲਕੀਆਂ ਤੋਂ ਦਰਮਿਆਨੀਆਂ ਜ਼ਮੀਨਾਂ 'ਚ ਖਾਸ ਤੌਰ 'ਤੇ ਜ਼ਰੂਰ ਕਰੋ। ਦੋ ਸਪਰੇਆਂ ਕਰ ਸਕਦੇ, ਤਿੰਨ ਕਰ ਸਕਦੇ ਹਾਂ। ਸੰਤੁਲਿਤ ਖੁਰਾਕ ਮਿਲ ਜਾਂਦੀ, ਪੋਟਾਸ਼ ਤੱਤ ਮਿਸ ਨਾ ਕਰੋ। ਤਾਂ ਸਿਫਾਰਸ਼ਾਂ ਆਪਾਂ ਨੂੰ ਸਾਰੀਆਂ ਫੋਲੋ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤਾਂ ਹੀ ਕਰਕੇ ਜਿਹੜੀ ਹੈਗੀ ਹੈ ਇਹ ਦਿੱਕਤ ਕਈ ਵਾਰ ਆ ਜਾਂਦੀ ਹੈ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ PR 131 ਲਾਈ ਹੈ, ਉਹ ਕਿਰਪਾ ਕਰਕੇ ਥੱਲੇ ਜ਼ਰੂਰ ਦੱਸਿਆ ਜੇ ਕਿਹੜੀ ਤਰੀਕ ਨੂੰ ਤੁਸੀਂ ਲਵਾਈ ਕੀਤੀ ਹੋਈ ਆ, ਅਤੇ ਅਜੇ ਜਿਹੜੀ ਹੈਗੀ ਵਾਢੀ ਹੋ ਸਕਦਾ ਤੁਹਾਡੀ 12, 15 ਅਕਤੂਬਰ ਤਾਈਂ, 20 ਅਕਤੂਬਰ ਤਾਈਂ ਹੋਵੇ ਜਿਹੜੀ, ਕਿਉਂਕਿ ਜਿਵੇਂ ਜੁਲਾਈ ਦੇ ਵਿੱਚ ਆਪਾਂ ਜਿਹੜੀ ਟਰਾਂਸਪਲਾਂਟ ਕੀਤੀ ਹੋਊਗੀ, 110 ਕੁ ਦਿਨ ਦੀ ਕਿਸਮ ਆ ਇਹ। ਅਤੇ ਜਿਹੜੀ ਗੇਤੀ ਆ, ਫਿਰ ਗੇਤੀ ਦੇ ਵਿੱਚ ਤਾਂ ਕਿਸਾਨ ਵੀਰੋ ਜਦੋਂ ਆਪਾਂ ਟਾਈਮ ਸ਼ਿਫਟ ਕਰਦਾ, ਗੇਤੀ 'ਚ ਤਾਂ ਪਹਿਲਾਂ ਦੱਸਿਆ ਹੀ ਹੁੰਦਾ ਕਿ ਜੇ ਤੁਸੀਂ ਗੇਤੀ ਲਾਓਗੇ ਤਾਂ ਆਹ ਸਮੱਸਿਆ ਆ ਸਕਦੀ ਹੈ, ਇਸ ਕਰਕੇ ਇਹਨੂੰ 25 ਜੂਨ ਜਾਂ ਬਾਅਦ 'ਚ ਲਾਓ। ਆਪਾਂ ਪਹਿਲਾਂ ਲਾਈ, ਇਸ ਕਰਕੇ ਦਿੱਕਤ ਆਈ ਹੈ। ਵਾਹਿਗੁਰੂ ਜੀ ਮਿਹਰ ਕਰਨ, ਬਾਕੀ ਝਾੜ ਆ ਜਿਹੜਾ ਉਹ ਕਿਸਾਨ ਵੀਰਾਂ ਦਾ ਬਹੁਤ ਚੰਗਾ ਰਹੇ, ਆਪਾਂ ਤਾਂ ਇਹੀ ਚਾਹੁੰਦੇ ਹੁੰਦੇ ਹਾਂ, ਪਰ ਕਈ ਵਾਰ ਜਿਹੜੀ ਹੈਗੀ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।